ਤਾਂ ਯਾਰ ਪੱਕੇ ਬਾਰਡਰ ਬਣਾ ਕੇ ਸਾਈਡ ਤੇ ਕਰ ਦੇਣਾ ਸਾਨੂੰ। ਅਸੀਂ ਕੋਈ ਇੱਥੇ ਕੋਈ ਕਹਿੰਦਾ ਯਾਰ ਵੀ ਇਹ ਤਾਂ ਅੱਤਵਾਦੀ, ਵੱਖਵਾਦੀ ਜਾਂ ਕਿਸੇ, ਯਾਰ ਅੱਤਵਾਦੀ ਤੇ ਵੀ ਹਮਲਾ ਇਦਾਂ ਨਹੀਂ ਕੀਤਾ ਜਾਂਦਾ ਜਿਸ ਹਿਸਾਬ ਨਾਲ ਇਹਨਾਂ ਨੇ ਕੀਤਾ ਯਾਰ। ਖਾਲੀ ਹੱਥ ਇੱਕ ਆਪਦੇ ਹੱਕਾਂ ਵਾਸਤੇ ਮੰਗ ਕਰ ਰਹੇ ਹੈ, ਉਹਨਾਂ ਤੇ ਇਦਾਂ 12 ਬੋਰ ਦੇ ਕਾਰਤੂਸ, LG ਦੇ ਕਾਰਤੂਸ ਹੈ, SLR ਦੇ ਕਾਰਤੂਸ ਚਲਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੈ? ਕੀ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ ਹੈਗੇ? ਕੀ ਕਿਸਾਨ ਨੇ ਹੱਕ ਮੰਗ ਕੇ ਕੋਈ ਗਲਤੀ ਕਰ ਲਈ? ਇੱਕ ਹਿਸਾਬ ਨਾਲ ਜੇ ਮੋਦੀ ਨੂੰ ਇੰਨੀ ਨਫ਼ਰਤ ਹੈ ਸਾਡੇ ਨਾਲ, ਤਾਂ ਯਾਰ ਪੱਕੇ ਬਾਰਡਰ ਬਣਾ ਕੇ ਸਾਈਡ ਤੇ ਕਰ ਦੇਣਾ ਸਾਨੂੰ। ਅੱਜ ਦੀ ਪਤਾ ਘਟਨਾ ਨੂੰ ਲੈ ਕੇ ਅਸੀਂ ਇੰਨਾ ਦੁਖੀ ਆ ਵੀਰੇ, ਕਿਸੇ ਦੇ ਵੀ ਰੋਟੀ ਨਹੀਂ ਪੱਕੀ। ਟਰਾਲੀਆਂ ਚੋਂ ਕੱਢ ਕੱਢ ਇਹਨਾਂ ਨੇ ਕੁੱਟੇ, ਇਹਨਾਂ ਨੇ ਲੱਤਾਂ ਤੋੜੀਆਂ ਉਹਨਾਂ ਦੀਆਂ। ਉਹ ਬਜ਼ੁਰਗਾਂ ਕੀ ਕਸੂਰ ਸੀ ਬਾਈ? ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਪੁੱਛਣਾ ਚਾਹੁੰਦਾ ਵੀ ਯਾਰ ਤੇਰਾ ਦੋਗਲਾ ਚਿਹਰਾ ਹੈ ਜਾਂ ਸਿੰਗਲ ਹੈ ਤੂੰ? ਵੀ ਯਾਰ ਆਪਣੇ ਪੰਜਾਬ ਦੇ ਵਿੱਚ ਵੀ ਆ ਕੇ ਉਹਨਾਂ ਨੇ ਇਹ ਘਰ ਚ ਆ ਕੇ ਕਾਰਵਾਈ ਕਰਨ ਵਾਲੀ ਕਸਰ ਕਰਤੀ ਯਾਰ। ਇਹ ਚ ਸਾਡੀ ਕਸੂਰ ਤਾਂ ਦੱਸੋ ਵੀ ਕੀ ਸੀ? ਸਾਡੇ ਕੋਲੇ AK-47 ਸੀ, ਸਾਡੇ ਕੋਲੇ ਕੁਝ ਹੋਰ ਸੀ, ਸਾਡੇ ਕਿਸੇ ਬੰਦੇ ਨੇ ਕੋਈ ਗੋਲੀ ਚਲਾਈ ਉਹਨਾਂ ਨੂੰ। ਮੈਨੂੰ ਤਾਂ ਉਹਨਾਂ ਤੇ ਇਹ ਵੀ ਵਿਸ਼ਵਾਸ ਨਹੀਂ ਵੀ ਉਹਨਾਂ ਦੇ ਪਰਸਨਲ ਇਹ ਬਣਾਏ ਹੋਏ ਐ ਵੀ ਜੋ ਉਹਨਾਂ ਸਿਰਫ ਇਸ਼ਾਰਿਆਂ ਦੇ ਕੰਮ ਕਰਦੇ ਐ, ਵੀ ਇਹਨਾਂ ਨੂੰ ਮਾਰ ਦਿਓ ਯਾਰ। ਜੇ ਅਸੀਂ ਇੰਨੇ ਬੁਰੇ ਲੱਗਦੇ ਆ ਯਾਰ ਇਹਨਾਂ ਨੂੰ, ਇਹ ਵੈਸੇ ਹੀ ਮਾਰਦੇ ਨੇ ਸਾਨੂੰ। ਅਸੀਂ ਝੰਡੇ ਦੀ ਆਵਾਜ਼ ਬੁਲੰਦ ਕਰਦੇ ਆ ਤੇ ਹੱਕ ਮੰਗਦੇ ਆ ਆਪਦੇ। ਜੇ ਯਾਰ ਇਸ ਦੇਸ਼ 'ਚ ਹੱਕ ਮੰਗਣਾ ਵੀ ਗੁਨਾਹ ਹੈ, ਤਾਂ ਬਾਈ ਫਿਰ ਇਸ ਹਿਸਾਬ ਨਾਲ ਤਾਂ ਅਸੀਂ ਇਸ ਦੇਸ਼ ਦੇ ਬਾਸ਼ਿੰਦੇ ਹੀ ਹੈ ਨਹੀਂ। ਇੰਨਾ ਤਾਂ ਵੀਰੇ ਅੰਗਰੇਜ਼ਾਂ ਨੇ ਵੀ ਨਹੀਂ ਕੀਤੀ ਨਾ ਜਿਹੜੀ ਇਹ ਕਰ ਰਹੇ ਹੈ। ਹੱਦ ਕਰਤੀ ਯਾਰ ਮੋਦੀ ਨੇ, ਲੱਖ ਲਾਹਨਤ ਤਾਂ ਇਹੋ ਜਿਹੇ ਬੰਦੇ ਨੂੰ ਯਾਰ।
ਬਾਈ ਜੀ, ਅੱਜ ਦੀ ਘਟਨਾ ਬਾਰੇ ਕਿਵੇਂ ਸੋਚਦੇ ਹੋ?
ਅੱਜ ਦੀ ਘਟਨਾ ਬਾਰੇ ਵੀਰੇ ਬਹੁਤ ਹੀ ਮੰਦਭਾਗਾ ਤੇ ਨਿੰਦਯੋਗ ਕਦਮ ਸੀ ਇਹ ਸਰਕਾਰ ਦਾ, ਜੋ ਕਿ ਹੋਣਾ ਨਹੀਂ ਚਾਹੀਦਾ ਸੀ। ਕਿਉਂਕਿ ਜਦੋਂ ਕਿਸਾਨ ਖਾਲੀ ਹੱਥ ਇੱਕ ਆਪਦੇ ਹੱਕਾਂ ਵਾਸਤੇ ਮੰਗ ਕਰ ਰਹੇ ਹੈ, ਉਹਨਾਂ ਤੇ ਇਦਾਂ 12 ਬੋਰ ਦੇ ਕਾਰਤੂਸ, LG ਦੇ ਕਾਰਤੂਸ ਹੈ, SLR ਦੇ ਕਾਰਤੂਸ ਚਲਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੈ? ਕੀ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ ਹੈਗੇ? ਕੀ ਕਿਸਾਨ ਨੇ ਹੱਕ ਮੰਗ ਕੇ ਕੋਈ ਗਲਤੀ ਕਰ ਲਈ ਹੈ? ਇਹ ਗੱਲ ਤੁਸੀਂ ਆਪ ਵੀ ਸੋਚ ਕੇ ਦੱਸੋ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਯਾਰ ਇਹਨਾਂ ਨੂੰ ਕਿੰਨੇ ਵਾਰੀ ਮੀਟਿੰਗ ਵਾਸਤੇ ਕਿਹਾ, ਗੱਲ ਕਰਨ ਨੂੰ ਕਿਹਾ, ਰੋਕਣਾ ਹੈ ਵੈਸੇ ਰੋਕ ਲਓ। ਜੇ ਉਹ ਇਸ ਤਰ੍ਹਾਂ ਜੇ ਆਪਾਂ ਪਾਕਿਸਤਾਨ ਦੇ ਬਾਰਡਰ ਤੇ ਵੀ ਚਲੇ ਜਾਈਏ ਨਾ, ਉਹ ਵੀ ਯਾਰ ਗੋਲੀ ਨਹੀਂ ਮਾਰਦੇ। ਉਹ ਵੀ ਐ ਸੋਚਦੇ ਯਾਰ ਆਪਣੇ ਪੰਜਾਬੀ ਭਰਾ ਆ ਗਏ, ਕੋਈ ਗੱਲ ਨਹੀਂ, ਗਲਤੀ ਨਾਲ ਆ ਗਿਆ ਹੋਣਾ, ਇਹਨੂੰ ਬੰਦੇ ਨੂੰ ਵਾਪਸ ਕਰ ਦਿੰਦੇ ਆ। ਜੋ ਹਾਲਾਤ ਇਹਨਾਂ ਨੇ ਕੀਤੇ ਹੈ,
ਬਹੁਤ ਨੁਕਸਾਨ ਕਰਤਾ ਨਾਲੇ।
ਬਹੁਤ ਨੁਕਸਾਨ ਕੀਤਾ ਹੈ। ਤੇ ਇੱਥੇ ਤੱਕ ਆ ਕੇ ਘਰ 'ਚ ਆ ਕੇ ਟਰੈਕਟਰ ਕਮ ਸੇ ਕਮ 40-50 ਟਰੈਕਟਰਾਂ ਦਾ ਨੁਕਸਾਨ, ਉਹਨਾਂ ਦੀਆਂ ਪਾਈਪਾਂ ਵੱਢੀਆਂ ਇਹਨਾਂ ਤੇਲ ਦੀਆਂ। ਟਰੈਕਟਰ ਤਾਂ ਨਹੀਂ ਉਹਨਾਂ ਦੇ ਚੜ੍ਹਨ ਜਾਂਦੇ ਸੀ ਯਾਰ, ਸਟਾਰਟ ਹੋ ਕੇ ਆਪਣੇ ਆਪ ਚਲੇ ਜਾਣੇ ਸੀ ਉਹਨਾਂ ਨੇ। ਵੀਰੇ ਗੱਲਾਂ ਅੱਜ ਸਾਡੇ 4 ਸ਼ਹੀਦ ਹੋਏ ਐ ਤੇ ਅਣਗਿਣਤ ਨੌਜਵਾਨਾਂ ਦੇ ਸੱਟਾਂ ਵੀ ਲੱਗੀਆਂ ਨੇ ਜੋ ਗੰਭੀਰ ਨੇ, ਤੇ ਬਾਕੀ ਪਤਾ ਨਹੀਂ ਕਿੰਨੇ ਕੁ ਮੁੰਡੇ ਚੁੱਕ ਕੇ ਲੈ ਕੇ ਗਏ ਐ।
ਅੱਗੇ ਬਾਰੇ ਕੀ ਸੋਚਦੇ ਹੋ?
ਅੱਗੇ ਬਾਰੇ ਤਾਂ ਵੀਰੇ ਜੋ ਵੀ ਸਾਡੀਆਂ ਜਥੇਬੰਦੀਆਂ ਫੈਸਲਾ ਕਰਨਗੀਆਂ, ਉਹਨਾਂ ਦੇ ਹਿਸਾਬ ਨਾਲ ਪ੍ਰੋਗਰਾਮ ਲਿਖਣਗੀਆਂ, ਉਹਨਾਂ ਦੇ ਹਿਸਾਬ ਨਾਲ ਚੱਲਾਂਗੇ। ਪਰ ਇੱਕ ਹਿਸਾਬ ਨਾਲ ਜੇ ਮੋਦੀ ਨੂੰ ਇੰਨੀ ਨਫ਼ਰਤ ਹੈ ਸਾਡੇ ਨਾਲ, ਤਾਂ ਯਾਰ ਪੱਕੇ ਬਾਰਡਰ ਬਣਾ ਕੇ ਸਾਈਡ ਤੇ ਕਰ ਦੇਣਾ ਸਾਨੂੰ।
ਅਸੀਂ ਕੋਈ ਇੱਥੇ ਕੋਈ ਕਹਿੰਦਾ ਯਾਰ ਵੀ ਇਹ ਤਾਂ ਅੱਤਵਾਦੀ, ਵੱਖਵਾਦੀ ਜਾਂ ਕਿਸੇ, ਯਾਰ ਅੱਤਵਾਦੀ ਤੇ ਵੀ ਹਮਲਾ ਇੱਦਾਂ ਨਹੀਂ ਕੀਤਾ ਜਾਂਦਾ ਜਿਸ ਹਿਸਾਬ ਨਾਲ ਇੰਨਾ ਨਹੀਂ ਕੀਤਾ ਯਾਰ।
ਅੱਜ ਦੀ ਘਟਨਾ ਨੂੰ ਲੈ ਕੇ ਭਾਵੁਕ ਹੋ ਰਹੇ ਹੋ, ਦਿਲ ਕਿੰਨਾ ਕੁ ਨਿਰਾਸ਼ ਹੈ?
ਅੱਜ ਦੀ ਪਤਾ ਘਟਨਾ ਨੂੰ ਲੈ ਕੇ ਅਸੀਂ ਇੰਨਾ ਦੁਖੀ ਹਾਂ ਵੀਰੇ। ਅੱਜ ਸਾਡੇ ਕਿਸੇ ਵੀ ਘਰ ਦੇ ਤੁਸੀਂ ਨਿਗਾਹ ਮਾਰ ਕੇ ਦੇਖੋਗੇ, ਕਿਸੇ ਦੇ ਵੀ ਰੋਟੀ ਨਹੀਂ ਪੱਕੀ। ਜਿੱਥੇ ਇੱਥੇ ਲੰਗਰਾਂ ਦਾ ਇੰਨਾ ਉਤਸ਼ਾਹ ਹੁੰਦਾ ਸੀ, ਤੁਸੀਂ ਅੱਜ ਦੇਖਦੇ ਹੋ ਕੋਈ ਲੰਗਰ ਵੀ ਨਹੀਂ ਹੈਗਾ ਯਾਰ। ਕੋਈ ਰੋਟੀ ਦੀ ਬੁਰਕੀ, ਲੰਗਰ ਵਾਲਾ ਕੰਮ ਵੀ ਨਹੀਂ ਛੱਡਿਆ ਇਹਨਾਂ ਨੇ ਵੀ ਯਾਰ। ਸਾਡੇ ਬਜ਼ੁਰਗਾਂ ਤੇ ਇਹਨਾਂ ਨੇ ਟਰਾਲੀਆਂ ਚੋਂ ਕੱਢ ਕੱਢ ਇਹਨਾਂ ਨੇ ਕੁੱਟੇ, ਇਹਨਾਂ ਨੇ ਲੱਤਾਂ ਤੋੜੀਆਂ ਉਹਨਾਂ ਦੀਆਂ। ਉਹ ਬਜ਼ੁਰਗਾਂ ਦਾ ਕੀ ਕਸੂਰ ਸੀ ਬਾਈ?
ਕੋਈ ਵੀ ਬਾਰਡਰ ਤੋੜਨ ਨਹੀਂ ਗਿਆ, ਫਿਰ ਵੀ ਤੁਹਾਡੇ ਨਾਲ ਇਹੋ ਜਿਹਾ ਸਲੂਕ ਕਿਸ ਗੁੱਸੇ ਦੇ ਵਿੱਚ ਨਿਕਲਿਆ? ਕਿਉਂ ਫੌਜੀਆਂ ਨੇ ਐਵੇਂ ਦਾ ਤੁਹਾਡੇ ਨਾਲ ਵਿਵਹਾਰ ਕੀਤਾ?
ਵੀਰ ਮੇਰਾ ਗੱਲ ਇਹ ਸੀ, ਸਾਨੂੰ ਪਹਿਲਾਂ ਤਾਂ ਕਾਲ ਆਉਂਦੀ ਹੈ ਵੀ 4 ਵਜੇ ਤੱਕ ਸਾਡੀ ਮੀਟਿੰਗ ਹੋਣੀ ਹੈ ਕਿਸਾਨਾਂ ਨਾਲ। ਸਾਡੇ ਕਿਸਾਨ ਉਸ ਹਿਸਾਬ ਨਾਲ ਖੜ੍ਹੇ ਸੀ ਉੱਥੇ, ਪਰ ਸਾਨੂੰ ਇਹ ਨਹੀਂ ਸਮਝ ਆਈ ਵੀ ਕਿਸ ਹਿਸਾਬ ਨਾਲ ਉਹਨਾਂ ਨੇ ਹਮਲਾ ਕੀਤਾ। ਉਹਨਾਂ ਨੇ ਇੱਕ ਵਾਰ ਹਮਲਾ ਕੀਤਾ, ਉਸ ਤੋਂ ਬਾਅਦ ਮੈਂ ਖੁਦ ਅੱਗੇ ਜਾ ਕੇ ਸਾਰੇ ਆਪਣੇ ਕਿਸਾਨ ਭਾਈਆਂ ਨੂੰ ਉਸਨੇ ਫੇਰ ਵੀ ਰੋਕਿਆ। ਜੋ ਹਮਲਾ ਹੋ ਚੁੱਕਿਆ ਸੀ, ਸਾਡੀ ਇੱਕ ਮੌਤ ਉਸ ਸਮੇਂ ਵੀ ਹੋ ਚੁੱਕੀ ਸੀ, ਉਸ ਤੋਂ ਬਾਅਦ ਵੀ ਆਪਣੇ ਰੋਕ ਲਏ। ਪਰ ਉਸ ਤੋਂ ਬਾਅਦ ਤਾਂ ਤੁਸੀਂ ਵੀ ਵੇਖਿਆ ਹੋਣਾ, ਮੀਡੀਆ ਵੀ ਇੱਥੇ ਸੀ, ਵੀ ਸਾਡੇ ਯਾਰ ਉਹਨਾਂ ਨੇ ਹੱਦ ਹੀ ਨਹੀਂ ਛੱਡੀ ਯਾਰ, ਕੋਈ ਕਸਰ ਨਹੀਂ ਛੱਡੀ। ਪੰਜਾਬ ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਪੁੱਛਣਾ ਚਾਹੁੰਦਾ ਵੀ ਯਾਰ ਤੇਰਾ ਦੋਗਲਾ ਚਿਹਰਾ ਹੈ ਜਾਂ ਸਿੰਗਲ ਹੈ ਤੂੰ? ਵੀ ਯਾਰ ਆਪਣੇ ਪੰਜਾਬ ਦੇ ਵਿੱਚ ਵੀ ਆ ਕੇ ਉਹਨਾਂ ਨੇ ਇਹ ਘਰ 'ਚ ਆ ਕੇ ਕਾਰਵਾਈ ਕਰਨ ਵਾਲੀ ਕਸਰ ਕਰਤੀ ਯਾਰ। ਤੇ ਮੇਰੀ ਗੱਲ ਸੁਣੋ, ਇਹ 'ਚ ਸਾਡੀ ਕਸੂਰ ਤਾਂ ਦੱਸੋ ਵੀ ਕੀ ਸੀ? ਸਾਡੇ ਕੋਲੇ AK-47 ਸੀ, ਸਾਡੇ ਕੋਲੇ ਕੁਝ ਹੋਰ ਸੀ। ਸਾਡੇ ਕਿਸੇ ਬੰਦੇ ਨੇ ਕੋਈ ਗੋਲੀ ਚਲਾਈ ਉਹਨਾਂ ਨੂੰ, ਜਾਂ ਸਾਡੇ ਕਿਸੇ ਬੰਦੇ ਨੇ ਉਹਨਾਂ ਨੂੰ ਕੁਝ ਕਿਹਾ ਹੋਵੇ? ਯਾਰ ਖੜ੍ਹੇ ਆ, ਕਿੰਨੇ ਦਿਨਾਂ ਦੇ ਪ੍ਰੋਟੈਸਟ ਕਰਨ ਲੱਗੇ ਹੋਏ ਆ, ਕੋਈ ਉਹਨਾਂ ਨੂੰ ਕੁਝ ਕਹਿ ਨਹੀਂ ਰਹੇ, ਉਹ ਫੇਰ ਵੀ ਸਾਡੇ ਵੱਲ ਗੋਲੀਆਂ ਮਾਰ ਰਿਹਾ, ਸਾਡੇ ਨੌਜਵਾਨਾਂ ਨੂੰ ਮਾਰਦਾ ਪਿਆ। ਤੇ ਇੱਕ ਹੋਰ ਦੱਸ, ਸਾਡੇ ਯਾਰ ਸਾਡੇ 'ਚ ਕੋਈ ਕਮੀਆਂ ਹੋਣੀਆਂ ਅਸੀਂ ਮੰਨ ਲੈਂਦੇ ਹਾਂ, ਅਸੀਂ ਇਨਸਾਨ ਆ, ਪਰ ਸਾਨੂੰ ਐਂ ਦੱਸ ਯਾਰ, ਸਾਡੇ ਆ ਕੇ ਨਾ ਉਹਨਾਂ ਨੇ ਜਾਂ ਟਰਾਲੀਆਂ 'ਚ ਬੈਠੇ ਬਜ਼ੁਰਗ ਹੈ, ਉਹਨਾਂ ਨੇ ਬਾਹਰ ਕੱਢੇ, ਉਹਨਾਂ ਨੂੰ ਕੁੱਟਿਆ, ਤੇ ਸਾਡੇ ਨੌਜਵਾਨਾਂ ਨੂੰ ਜਿਹੜੇ ਟਰਾਲੀਆਂ 'ਚ ਬੈਠੇ ਉਹਨਾਂ ਨੂੰ ਚੱਕ ਕੇ ਲੈ ਕੇ ਗਏ। ਮੈਂ ਮੰਨਦਾ ਵੀ ਸਾਡੇ ਕੋਈ ਇਹ ਕਹਿ ਦੇਣ ਵੀ ਸਾਡੇ ਅੱਗੇ ਅੱਗੇ ਖੜ੍ਹੇ ਆ ਕੁਛ ਕਰਦੇ ਹੋਣੇ, ਪਰ ਜੇ ਟਰਾਲੀਆਂ 'ਚ ਬੈਠੇ ਉਹ ਤਾਂ ਨਹੀਂ ਕੁਛ ਕਰ ਰਹੇ ਸੀ ਯਾਰ।
ਨਹੀਂ, ਜੋ ਲੈ ਕੇ ਗਏ ਸੀ ਉਹ ਛੱਡ ਕੇ ਜਾਂ ਫਿਰ ਹਜੇ ਉਹਨਾਂ ਦੀ ਹਿਰਾਸਤ ਦੇ ਵਿੱਚ ਨੇ?
ਸਾਨੂੰ ਤਾਂ ਹਜੇ ਤੱਕ ਐ ਵੀ ਨਹੀਂ ਪਤਾ ਵੀਰੇ ਉਹਨਾਂ ਨਾਲ ਹੋ ਕੀ ਰਿਹਾ।
ਹਿਰਾਸਤ ਦੇ ਵਿੱਚ ਨੇ। ਕਿੰਨੇ ਕੁ ਵਿਅਕਤੀ ਨੇ, ਕਿੰਨੇ ਕੁ ਕਿਸਾਨ ਨੇ ਉਹਨਾਂ ਦੇ ਕੋਲ?
ਉਹਨਾਂ ਕੋਲੇ ਸਾਡਾ ਘੱਟੋ ਘੱਟ ਅਨੁਮਾਨ ਆ, ਬਾਕੀ ਸਵੇਰੇ ਪਤਾ ਲੱਗੂਗਾ, 50 ਤੋਂ 55 ਕਿਸਾਨ ਤਾਂ ਉਹਨਾਂ ਦੀ ਹਿਰਾਸਤ 'ਚ ਹੈ ਹੀ ਹੈ। ਹਿਰਾਸਤ ਕੀ ਹੈ ਵੀਰੇ? ਉਹਨਾਂ ਕੋਲੇ ਵੱਡੇ ਵੱਡੇ ਬੋਰੇ ਸੀ, ਬੋਰਿਆਂ 'ਚ ਪਾਉਂਦੇ ਸੀ, ਉਦੋਂ ਬਾਅਦ ਡਾਂਗਾ ਮਾਰਦੇ ਸੀ। ਮੈਨੂੰ ਤਾਂ ਇਹ ਵੀ ਨਹੀਂ ਵਿਸ਼ਵਾਸ ਵੀ ਇਹ ਆਰਮੀ ਹੈ, CRF RF ਹੈ ਜਾਂ ਇਹ ਮੋਦੀ ਦੀ ਪਰਸਨਲ ਟੀਮ ਹੈ ਕੋਈ। ਕਿਉਂਕਿ ਆਪਣੀ ਆਰਮੀ ਯਾਰ, ਆਰਮੀ ਕਿਸੇ ਵੀ ਦੇਸ਼ ਦੀ ਹੋਵੇ, ਆਪਣੇ ਦੇਸ਼ ਦੇ ਵਸਿੰਦਿਆਂ 'ਤੇ ਕਦੇ ਗੋਲੀ ਨਹੀਂ ਚਲਾਉਂਦੀ
ਨਹੀਂ ਚਲਾ।
ਹੈ। ਮੈਨੂੰ ਤਾਂ ਉਹਨਾਂ 'ਤੇ ਇਹ ਵੀ ਵਿਸ਼ਵਾਸ ਨਹੀਂ ਵੀ ਉਹਨਾਂ ਦੇ ਪਰਸਨਲ ਇਹ ਬਣਾਏ ਹੋਏ ਹੈ ਵੀ ਜੋ ਉਹਨਾਂ ਸਿਰਫ ਇਸ਼ਾਰਿਆਂ ਦੇ ਕੰਮ ਕਰਦੇ ਹੈ, ਵੀ ਇਹਨਾਂ ਨੂੰ ਮਾਰ ਦਿਓ ਯਾਰ। ਜੇ ਅਸੀਂ ਇੰਨੇ ਬੁਰੇ ਲੱਗਦੇ ਆ ਯਾਰ ਇਹਨਾਂ ਨੂੰ, ਇਹ ਵੈਸੇ ਹੀ ਮਾਰਦੇ ਨੇ ਸਾਨੂੰ।
ਇਹ ਹੁਣ ਕਿਹੜਾ ਭੱਜਦੇ ਆ?
ਹੈਂ, ਅਸੀਂ ਤਾਂ ਖੜ੍ਹੇ ਆ ਯਾਰ, ਸਾਡੇ ਕੋਲ ਹੈ ਕੀ ਹੈ? ਸਾਡੇ ਕੋਲ ਤਾਂ ਇੱਕ ਨਾਅਰਾ ਹੈ, ਝੰਡਾ ਹੈ।
ਅਸੀਂ ਝੰਡੇ ਦੀ ਆਵਾਜ਼ ਬੁਲੰਦ ਕਰਦੇ ਹਾਂ ਤੇ ਹੱਕ ਮੰਗਦੇ ਹਾਂ ਆਪਦੇ। ਜੇ ਯਾਰ ਇਸ ਦੇਸ਼ 'ਚ ਹੱਕ ਮੰਗਣਾ ਵੀ ਗੁਨਾਹ ਹੈ ਤਾਂ ਬਾਈ ਫਿਰ ਇਸ ਹਿਸਾਬ ਨਾਲ ਤਾਂ ਅਸੀਂ ਇਸ ਦੇਸ਼ ਦੇ ਬਾਸ਼ਿੰਦੇ ਹੈ ਨਹੀਂ। ਸਾਨੂੰ ਇਹ ਕਹਿ ਦੇਣ ਵੀ ਤੁਸੀਂ ਬਾਈ ਜਾਓ ਇੱਥੋਂ, ਗੱਲ ਖਤਮ ਹੈ ਯਾਰ। ਇੰਨਾ ਤਾਂ ਵੀਰੇ ਅੰਗਰੇਜ਼ਾਂ ਨੇ ਵੀ ਨਹੀਂ ਕੀਤੀ ਨਾ ਜਿਹੜੀ ਇਹ ਕਰ ਰਹੇ ਹੈ। ਹੱਦ ਕਰਤੀ ਯਾਰ ਮੋਦੀ ਨੇ, ਲੱਖ ਲਾਹਨਤ ਤਾਂ ਇਹੋ ਜਿਹੇ ਬੰਦੇ ਨੂੰ ਯਾਰ।